ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਮੈਂ Gurmehar boutique ਤੋਂ। ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ ਜੀ। ਲਿਬੀਆ ਕਾਟਨ ਦਾਸ ਬ੍ਰਾਂਡ ਦੇ ਸੂਟ ਰਹਿਣਗੇ ਜੀ ਇਹ। ਇਹ ਪੂਰਾ 650 ਦਾ ਪੂਰਾ ਸੂਟ ਰਹੂਗਾ ਜੀ, 650 ਦਾ ਸੂਟ ਰਹੂਗਾ ਜੀ ਇਹ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਬਿਲਕੁਲ ਪਿਓਰ ਕਾਟਨ ਹੈ ਜੀ, ਲਿਬੀਆ ਦਾਸ ਦਾ। ਤੇ ਫਸਟ ਕਲਰ ਆਪਣਾ ਪਿੰਕ ਦੇ ਵਿੱਚ ਰਹੂਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਫਸਟ ਆਪਣਾ ਇਹ ਰਹੂਗਾ, ਸੈਕਿੰਡ ਆਪਣਾ ਰਹੂਗਾ ਜੀ ਬਲੈਕ ਐਂਡ ਵਾਈਟ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਦੋ ਪੀਸ ਮਿਲ ਜਾਣਗੇ ਜੀ। ਤੇ ਨੈਕਸਟ ਬਲੈਕ ਦੇ ਵਿੱਚ ਰਹੂਗਾ ਜੀ, ਇਹਦੇ ਵਿੱਚ ਵੀ ਆਪਾਂ ਨੂੰ ਦੋ ਪੀਸ ਮਿਲ ਸਕਦੇ ਨੇ ਜੀ। ਇਹਦੇ ਵਿੱਚ 5-5 ਦੀ ਕੱਟ ਰਹੂਗੀ ਜੀ। ਇਹਦੇ ਵਿੱਚ 2.5-2.5 ਮੀਟਰ ਦੀ ਵੀ ਹੋਣਗੀਆਂ ਸ਼ਰਟਾਂ ਵਿੱਚ, 5 ਦੀ ਹੋਣਗੀਆਂ। ਇਹਦੇ ਵਿੱਚ ਨਾ 4 ਨਾ 3, ਸਿਰਫ 5 ਤੇ 2.5 ਦੀ ਹੋਣਗੀਆਂ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਅਗਲਾ ਕਲਰ ਗ੍ਰੇ ਹੈ ਜੀ ਤੇ ਲਾਈਟ ਜਿਹਾ ਕਲਰ ਹੈ ਜੀ, ਯੈਲੋ ਲਾਈਟ ਜਿਹਾ, ਲੈਮਨ ਜਿਹਾ। ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਤੇ ਨੈਕਸਟ ਰਹੂਗਾ ਜੀ ਬਲੈਕ ਵਾਲਾ, ਬਲੈਕ ਵਾਲਾ ਰਹੂਗਾ ਜੀ ਨੈਕਸਟ। ਤੇ ਨੈਕਸਟ ਰਹੂਗਾ ਜੀ ਗ੍ਰੀਨ ਵਾਲਾ ਤੇ ਨੈਕਸਟ ਮਸਟਰਡ ਜੀ, ਮਸਟਰਡ ਵਾਲਾ ਜੀ ਦੇਖੋ। ਤੇ ਨੈਕਸਟ ਰਹੂਗਾ ਜੀ ਕਰੀਮ, ਕਰੀਮ ਪੱਤੀਆਂ ਵਾਲਾ। ਤੇ ਨੈਕਸਟ ਫਲਾਵਰ ਵਾਲਾ ਕਰੀਮ ਰਹੂਗਾ ਜੀ। ਤੇ ਨੈਕਸਟ ਰਹੂਗਾ ਜੀ ਗ੍ਰੇ, ਇਸੇ ਪ੍ਰਿੰਟ ਦੇ ਵਿੱਚ ਗ੍ਰੇ ਕਲਰ ਹੈ ਤੇ ਇਹਦੇ ਵਿੱਚ ਵੀ ਆਪਾਂ ਨੂੰ ਦੋ ਪੀਸ ਮਿਲ ਜਾਣਗੇ ਜੀ। ਤੇ ਨੈਕਸਟ ਲਾਈਟ ਜਿਹਾ ਕਲਰ ਹੈ ਜੀ, ਮੰਮੀ ਆਂਟੀਆਂ ਦੇ ਪਾਉਣ ਵਾਲਾ, ਦੋ ਪੀਸ ਮਿਲ ਜਾਣਗੇ ਜੀ ਇਹਦੇ ਨਾਲ। ਤੇ ਨੈਕਸਟ ਰਹੂਗਾ ਜੀ ਪਿੰਕ ਤੇ ਕਰੀਮ ਦਾ ਕਲਰ, ਇਹਦੇ ਵਿੱਚ ਵੀ ਦੋ ਪੀਸ ਮਿਲ ਜਾਣਗੇ। ਤੇ ਨੈਕਸਟ ਇਹਦੇ ਨਾਲ ਇਹੀ ਪ੍ਰਿੰਟ ਦੇ ਵਿੱਚ ਡਾਰਕ ਕਲਰ ਹੈ ਜੀ ਪਿੰਕ ਦੇ ਵਿੱਚ। ਇਹ ਆਪਣੇ ਕੋਲੇ ਦੋ ਢਾਈ ਢਾਈ ਦੀ ਸ਼ਰਟਾਂ ਨੇ ਜੀ, 5 ਮੀਟਰ ਬਣਦਾ ਪੂਰਾ। ਤੁਸੀਂ ਇੱਕ ਵੀ ਲੈ ਸਕਦੇ ਹੋ, ਦੋਨੋਂ ਵੀ ਲੈ ਸਕਦੇ ਹੋ। ਇਹ 5 ਮੀਟਰ ਦਾ ਪੂਰਾ ਰਹੂਗਾ ਜੀ। ਇਹਦੇ ਵਿੱਚ ਇੱਕ ਆਰਮੀ ਸ਼ੇਡ ਆ ਗਿਆ ਜਿਹਦੇ ਵਿੱਚ ਵੀ ਦੋ ਮਿਲ ਜਾਣਗੇ। ਤੇ ਨੈਕਸਟ ਇਹ ਲਾਈਟ ਗ੍ਰੇ ਦਾ ਕਲਰ ਆ ਗਿਆ ਜੀ। ਤੇ ਨੈਕਸਟ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਉਹਦੇ shirt piece, navy blue colour. ਇਹ ਸ਼ਰਟ ਪੀਸ ਰਹਿਣਗੇ ਜੀ 2.5-2.5 ਮੀਟਰ ਦੇ। ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ, ਓਨਲੀ ਸ਼ਰਟ ਵੀ ਲੈ ਸਕਦੇ ਹੋ ਜੀ। ਗ੍ਰੇ ਕਲਰ। ਤੇ ਇਹਨਾਂ ਨੂੰ ਤੁਸੀਂ ਮੰਗਵਾਉਣ ਦੇ ਲਈ DM ਕਰ ਸਕਦੇ ਹੋ 9253315036 ਤੇ। ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਇਹ ਲਿਬੀਆ ਕਾਟਨ ਦਾਸ ਦੀ ਕਾਟਨ ਦੇ ਸੂਟ ਰਹਿਣਗੇ ਜੀ, ਤੇ ਤੁਸੀਂ ਪਲੇਸ ਕਰ ਸਕਦੇ ਹੋ। Thank you ਜੀ।